ਵਿਰੋਧ ਦੀ ਆਵਾਜ਼ ਵੀ ਅੱਜ ਓਡੀ ਵੱਡੀ ਨਿਕਲਦੀ ਹੈ। ਇਸੇ ਕਰਕੇ ਉਹਨਾਂ ਆਵਾਜ਼ਾਂ ਨੂੰ ਬੰਦ ਕਰਨ ਦੇ ਲਈ ਹਰ ਤਰ੍ਹਾਂ ਦੀਆਂ ਏਜੰਸੀਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਨਵੇਂ ਕਾਨੂੰਨ ਲਿਆਂਦੇ ਜਾ ਰਹੇ ਨੇ। ਤਾਂ ਦੋਸਤੋ, ਅੱਜ ਜਦੋਂ ਇਹਨਾਂ ਕਾਨੂੰਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ, ਤਾਂ ਇਹਦੇ ਵਿਰੋਧ ਕਰਨ ਦਾ ਇੱਕੋ ਇੱਕ ਮਕਸਦ ਹੈ ਵੀ ਅਸੀਂ ਜਿਹੜੇ ਸਰਕਾਰ ਇਹਨਾਂ ਕਾਨੂੰਨਾਂ ਰਾਹੀਂ ਸਾਡੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਸ ਡਰ ਦੀ ਥਾਂ ਤੇ ਅਸੀਂ ਇਕੱਠੇ ਹੋ ਕੇ ਆਪਣੇ ਸੰਘਰਸ਼, ਆਪਣੇ ਏਕੇ ਦੇ ਦਮ ਉੱਤੇ ਇਹਨਾਂ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਇਕੱਠੇ ਹੋਈਏ, ਲੋਕਾਂ ਨੂੰ ਜਾਗਰੂਕ ਕਰੀਏ। ਕਿਉਂਕਿ ਜਿੰਨੇ ਸਾਡੇ ਆਰਥਿਕ ਘੋਲ ਨੇ, ਅਸੀਂ ਅਧਿਆਪਕ ਨੇ ਆਪਦੀਆਂ ਮੰਗਾਂ ਲਈ ਲੜਦੇ ਹਾਂ, ਅਸੀਂ ਅਹ, ਕਿਸਾਨ ਆ, ਅਸੀਂ ਆਪਦੀਆਂ ਮੰਗਾਂ ਲਈ ਲੜਦੇ ਹਾਂ, ਮਜ਼ਦੂਰ ਆਪਦੀਆਂ ਮੰਗਾਂ ਲਈ ਲੜਦੇ ਨੇ, ਪਰ ਉਹ ਸਾਡੇ ਆਰਥਿਕ ਘੋਲ ਵੀ ਤਾਂ ਨੇਪਰੇ ਚੜਨਗੇ ਜੇ ਸਰਕਾਰ ਦੇ ਖਿਲਾਫ ਅਸੀਂ ਬੋਲ ਪਾਵਾਂਗੇ, ਜੇ ਅਸੀਂ ਘੱਟੋ ਘੱਟ ਕੋਈ ਵੀ ਆਵਾਜ਼ ਚੱਕ ਸਕਾਂਗੇ, ਜੇ ਸਾਡੇ ਇੰਨੇ ਸਾਲਾਂ ਤੋਂ ਲੋਕਾਂ ਨੇ ਸੰਘਰਸ਼ਾਂ ਨਾਲ ਜਿਹੜੇ ਲਏ ਹੋਏ ਜਮਹੂਰੀ ਹੱਕ ਨੇ ਸਾਡੇ, ਜੇ ਉਹ ਸੁਰੱਖਿਅਤ ਰਹਿਣਗੇ। ਜੇ ਉਹੀ ਸੁਰੱਖਿਅਤ ਨਹੀਂ ਤਾਂ ਸਾਡੇ ਆਰਥਿਕ ਘੋਲ ਵੀ ਇੱਥੇ ਨਹੀਂ ਅਸੀਂ ਲੜ ਸਕਦੇ। ਅੰਤ ਦੇ ਵਿੱਚ ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਦੀ ਅ, ਗੱਲ ਖਤਮ ਕਰੂੰਗੀ ਵੀ ਸਰਕਾਰਾਂ ਦੀਆਂ ਜਿਹੜੀਆਂ ਜਾਬਰ ਨੀਤੀਆਂ ਨੇ, ਇਹ ਕਦੇ ਵੀ ਇਤਿਹਾਸ ਦੇ ਵਹਿਣ ਨੂੰ ਤੈਅ ਨਹੀਂ ਕਰਦੀਆਂ। ਇਤਿਹਾਸ ਦਾ ਵਹਿਣ ਕੌਣ ਤੈਅ ਕਰਦੇ ਨੇ? ਇਹ ਸਾਡੇ ਲੋਕਾਂ ਦੇ ਸੰਘਰਸ਼ ਤੈਅ ਕਰਦੇ ਨੇ। ਇਸ ਕਰਕੇ ਇਹ ਸਾਡੇ ਤੇ ਤੁਹਾਡੇ ਉੱਤੇ ਹੈ ਵੀ ਅਸੀਂ ਸਰਕਾਰ ਦੀਆਂ ਇਹਨਾਂ ਜਾਬਰ ਨੀਤੀਆਂ ਨੂੰ ਪਛਾੜਾ ਕਿਵੇਂ ਦੇਣਾ ਹੈ ਤੇ ਕਿਵੇਂ ਇੱਕ ਬਿਹਤਰ ਸਮਾਜ ਬਣਾਉਣ ਲਈ ਜਿਹੜੀ ਸਾਡੀ ਲੜਾਈ ਹੈ, ਇਹਨੂੰ ਇਕਜੁੱਟ ਹੋ ਕੇ ਇਹਨਾਂ ਕਾਨੂੰਨਾਂ ਦੇ ਵਿਰੁੱਧ ਵੀ ਸਿੱਧਤ ਹੋ ਕੇ ਲੜਨਾ ਹੈ। ਧੰਨਵਾਦ।